ਬਾਹਰ ਆ ਕੇ ਦੇਖ ਲੈਂਦੇ ਆ, ਆ ਜਾ।
ਸਮੱਸਿਆ ਉਹ ਅਲੱਗ ਤਰ੍ਹਾਂ ਦੀ ਪਹਾੜੀ ਏਰੀਆ, ਉਹ ਹਰ ਸਾਲ ਉੱਥੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ। ਇਹ ਇਸ ਸਾਲ ਨਹੀਂ, ਉਹਦੇ ਲਈ ਮੈਂ ਉੱਧਰ ਨਹੀਂ ਜਾਵਾਂਗਾ। ਅਸੀਂ ਆਪਣੀ ਰਿਪੋਰਟ, ਸੂਬੇ ਦੀ ਜ਼ਿੰਮੇਵਾਰੀ ਹੈ, ਸੂਬੇ ਦੀ ਜ਼ਿੰਮੇਵਾਰੀ ਦੇ ਉੱਤੇ ਅਸੀਂ ਆਪਣਾ ਕੰਮ ਕਰਦੇ ਹੋਏ ਜੋ ਰਿਪੋਰਟ ਤਿਆਰ ਕੀਤੀ।
ਸਰ, ਆਪੋਜੀਸ਼ਨ ਪਹਿਲੇ ਕਿਉਂ ਨਹੀਂ ਸੁਚੇਤ ਕਰਦੀ? ਇਹ ਚੀਜ਼ਾਂ ਤਾਂ ਪਹਿਲੇ ਵੀ ਹੋ ਸਕਦੀ ਸੀ ਕਿ ਜਦੋਂ ਤੁਹਾਨੂੰ ਵੀ ਪਤਾ ਸੀ ਕਿ ਇਦਾਂ ਮਤਲਬ।
ਸ਼ਾਇਦ ਤੁਸੀਂ ਮੇਰੀ ਇਸ ਪੂਰੀ ਗੱਲ ਨੂੰ ਪੂਰੀ ਤਰ੍ਹਾਂ ਦਿਲ ਨਾਲ ਸੁਣਿਆ ਨਹੀਂ। ਮੈਂ ਤਿੰਨ ਵਾਰ-ਵਾਰ ਕਹਿ ਦਿੱਤਾ ਕਿ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ, ਕੇਂਦਰ ਦੇ ਅਫਸਰਾਂ ਨੇ ਚੇਤਾਵਨੀ ਦਿੱਤੀ, ਇੱਥੋਂ ਦੇ ਅਧਿਕਾਰੀਆਂ ਨੇ ਦਿੱਤੀ। ਇੱਥੋਂ ਦੇ ਅਧਿਕਾਰੀਆਂ ਨੇ 133 ਪੁਆਇੰਟ ਵੀ ਜਿਹੜੇ ਆ ਉਹ ਚਿੰਨ੍ਹਿਤ ਕਰ ਲਿਆ ਕਿ ਆਹ ਕਮਜ਼ੋਰ ਹੈ, ਇੱਥੋਂ ਹੜ੍ਹ ਆ ਸਕਦਾ, ਇਹਦਾ ਨੁਕਸਾਨ ਹੋ ਸਕਦਾ। ਇਹ ਨਹੀਂ ਕੀਤਾ ਗਿਆ। ਆ ਗੇਟ ਜਿਹੜੇ ਆ ਚੈੱਕ ਨਹੀਂ ਕੀਤੇ ਗਏ, ਜਦ ਕਿ ਉਹਦਾ ਕੰਟਰੈਕਟ ਦਿੱਤਾ ਹੈ, ਉਹਦੇ ਪੈਸੇ ਦਿੰਦੇ ਆ, ਉਹ ਕਾਹਦੇ ਲਈ ਦਿੰਦੇ ਆ? ਅਗਰ ਉਹਦੇ ਚੈੱਕ ਨਹੀਂ ਹੋਏ ਤਾਂ ਕਿੱਦਾਂ ਟੁੱਟ ਗਏ? ਅਗਰ ਇਹ ਉਹਨਾਂ ਨੇ ਦੱਸ ਦਿੱਤਾ ਸੀ ਆਲਰੇਡੀ ਕਿ ਆਹ 133 ਪੁਆਇੰਟ ਜਿਹੜੇ ਇਹਨਾਂ ਨੂੰ ਸਹੀ ਕੀਤਾ ਜਾਵੇ। ਇੱਥੋਂ ਤੱਕ ਤਾਂ ਮੈਂ ਤਾਂ ਇਹ ਕਹਾਂਗਾ, ਜਦੋਂ ਆਪਦਾ ਆਈ ਸੀ, ਪੰਜਾਬ ਦੇ ਲੋਕ, ਬਹੁਤ ਸਾਰੇ ਪਿੰਡਾਂ ਦੇ ਲੋਕ ਇਹ ਕਹਿੰਦੇ, ਸਾਨੂੰ ਖਾਲੀ ਬੋਰੀਆਂ ਦੇ ਦਿਓ, ਕੰਮ ਅਸੀਂ ਕਰ ਲਾਂਗੇ। ਇਸ ਆਪਦਾ ਦੀ ਸਰਕਾਰ ਨੇ ਉਹਨਾਂ ਨੂੰ ਖਾਲੀ ਬੋਰੀਆਂ ਤੱਕ ਮੁਹੱਈਆ ਨਹੀਂ ਕੀਤੀਆਂ, ਬਾਕੀ ਗੱਲਾਂ।
ਥੋੜਾ ਜਿਹਾ
ਵਹੀ ਮੈਂ ਕਹਿੰਦਾ।
ਮੈਂ ਵੀ ਉਹੀ ਕਹਿ ਰਿਹਾ, ਅਸੀਂ
ਆਪੋਜੀਸ਼ਨ ਕਿਉਂ ਨਹੀਂ ਪਹਿਲੇ ਬੋਲਦੀ?
ਜੇ ਆਪੋਜੀਸ਼ਨ ਨੇ, ਜਦੋਂ ਸਰਕਾਰਾਂ ਦੇ ਬਾਕੀ ਅਧਿਕਾਰੀਆਂ ਨੇ, ਕੇਂਦਰ ਸਰਕਾਰ ਨੇ ਉਹਨਾਂ ਨੂੰ ਇਹ ਦੇ ਦਿੱਤਾ ਕਿ ਚੇਤਾਵਨੀ ਦੇ ਦਿੱਤੀ, ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ, ਤੇ ਸਰਕਾਰਾਂ ਦਾ ਸਾਡਾ ਵੀ ਕੰਮ ਚੇਤਾਵਨੀ ਦੇਣਾ ਹੀ ਸੀ ਨਾ। ਔਰ ਜਿਹੜਾ ਲੀਗਲੀ ਪੱਖ ਨਾਲ ਦੇਖਿਆ ਜਾਵੇ ਤਾਂ ਅਧਿਕਾਰੀਆਂ ਦੀ ਚੇਤਾਵਨੀ ਜ਼ਿਆਦਾ ਮਹੱਤਵਪੂਰਨ ਹੈ। ਚੇਤਾਵਨੀ ਪੰਜਾਬ ਸਰਕਾਰ ਕੋਲ ਨਹੀਂ ਸੀ, ਐਸਾ ਨਹੀਂ ਸੀ। ਸੋ ਉਹਨਾਂ ਦੀ ਡਿਊਟੀ ਬਣਦੀ, ਉਹ ਨਹੀਂ ਕੀਤੀ।
ਸਾਂਪਲਾ ਜੀ, ਪਰ ਮੈਂ ਥੋੜਾ ਡਿਨਾਈ ਕਰਦਾ, ਕੰਸਰਨ ਡਿਪਾਰਟਮੈਂਟ ਜਿੰਨੇ ਵੀ ਹੈ, ਚਾਹੇ ਜਲ ਸੰਸਾਧਨ ਆ, ਚਾਹੇ ਡੈਮ ਦੇ ਆ, ਉਹ ਤਾਂ ਇਹ ਕਹਿੰਦੇ ਵੀ ਸਾਨੂੰ ਸਰਕਾਰ ਨੇ ਟਾਈਮ ਹੀ ਨਹੀਂ ਦਿੱਤਾ, ਮੀਟਿੰਗ ਹੀ ਨਹੀਂ ਹੋਈ ਅਜੇ ਤੱਕ ਸਾਡੇ ਨਾਲ ਕੋਈ।
ਮੈਂ ਤਾਂ ਪਹਿਲਾਂ ਹੀ ਇਹ ਕਿਹਾ।
ਕਿਤੇ ਨਾ ਕਿਤੇ ਮੰਨਦੇ ਵੀ
ਤੁਸੀਂ ਮੇਰੀ ਗੱਲ, ਮੈਂ ਵੀ ਇਹੀ ਕਹਿ ਰਿਹਾ ਕਿ ਫਰਵਰੀ ਮਹੀਨੇ ਦੇ ਵਿੱਚ ਮੈਂ ਸ਼ੁਰੂਆਤ ਹੀ ਇੱਥੋਂ ਕੀਤੀ ਸੀ ਕਿ ਇਹਨਾਂ ਚੀਜ਼ਾਂ ਦੀ ਮੈਨੇਜਮੈਂਟ ਲਈ, ਕਿਉਂਕਿ ਜੂਨ ਜੁਲਾਈ ਚ ਆਉਣਾ ਹੁੰਦਾ, ਕੰਮ ਕਰਨ ਦੇ ਲਈ ਵੀ ਟਾਈਮ ਚਾਹੀਦਾ ਹੁੰਦਾ। ਇੱਥੇ ਤੱਕ ਉਹਨਾਂ ਦੀ ਮੀਟਿੰਗ ਹੀ ਨਹੀਂ ਹੋਈ। ਮੈਂ ਵੀ ਇਹੀ ਕਹਿ ਰਿਹਾ ਕਿ ਪੰਜਾਬ ਸਰਕਾਰ ਆਪਣੇ ਹੋਰ ਹੀ ਕੰਮਾਂ 'ਚ ਲੱਗੀ ਰਹੀ, ਜਿਹੜਾ ਉਹਦਾ ਫਰਜ਼ ਸੀ ਇਹਦੇ ਤੇ ਕਰਨ ਲਈ, ਕਿਉਂਕਿ ਸਾਰੀ ਸਰਕਾਰ ਨੇ ਤਾਂ ਇੱਧਰ ਨਹੀਂ ਸੀ ਲੱਗਣਾ। ਇੱਧਰਲੇ ਅਧਿਕਾਰੀਆਂ ਨੇ ਇੱਧਰਲਾ ਕੰਮ ਕਰਨਾ ਸੀ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜਾ ਆ ਉੱਧਰਲੇ ਪਾਸੇ ਨਾ ਲਾ ਕੇ ਹੋਰ ਪਾਸੇ ਲਾਈ ਰੱਖਿਆ। ਸੋ ਜਿਹੜਾ ਕੰਮ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ ਗਿਆ। ਜੋ ਤੁਸੀਂ ਸਵਾਲ ਕੀਤਾ, ਉਹੀ ਮੇਰਾ ਜਵਾਬ ਪਹਿਲਾਂ ਮੈਂ ਦੱਸ
ਸਾਂਪਲਾ ਜੀ, ਹੁਸ਼ਿਆਰਪੁਰ
ਹਜ਼ਾਰੀ ਜੀ, ਇੱਕ ਮਿੰਟ।
ਇੱਕ ਗਤੀਰੋਧ ਰਿਹਾ ਡੈਮ ਤੋਂ ਪਾਣੀ ਛੱਡਣ ਜਾਂ ਨਾ ਛੱਡਣ ਨੂੰ ਲੈ ਕੇ ਵੀ। ਉਦੋਂ ਵੀ ਪਹਿਲੇ ਹਰਿਆਣਾ ਨੇ ਜ਼ਿਆਦਾ ਪਾਣੀ ਦੀ ਡਿਮਾਂਡ ਕੀਤੀ ਸੀਗੀ, ਫਿਰ ਪੰਜਾਬ ਨੇ ਆਪ ਵੀ ਡਿਮਾਂਡ ਕੀਤੀ, ਫਿਰ ਉਸ ਤੋਂ ਬਾਅਦ ਪਾਣੀ ਜਦੋਂ ਛੱਡਣ ਦੀ ਗੱਲ ਆਈ, ਭਾਖੜਾ ਡੈਮ ਤੋਂ ਹੀ ਗੱਲ ਕਰੀਏ ਤਾਂ ਉਸ ਵੇਲੇ ਫਿਰ ਉਹ ਸੈਂਟਰ ਦੀ ਟੀਮ ਨੂੰ ਰੋਕਿਆ ਵੀ ਗਿਆ। ਕੀ ਤੁਹਾਨੂੰ ਲੱਗਦਾ ਵੀ ਇਹ ਵੀ ਕਿਤੇ ਕਾਰਨ ਰਿਹਾ ਵੀ ਉਸ ਤਰੀਕੇ ਨਾਲ ਮੈਨੇਜਮੈਂਟ ਨਹੀਂ ਕੀਤਾ ਗਿਆ, ਜਦਕਿ ਪਹਿਲੇ ਚੇਤਾਵਨੀ ਸੀ ਵੀ ਇਸ ਵਾਰ ਪਾਣੀ ਜ਼ਿਆਦਾ ਆਏਗਾ, ਬਰਸਾਤ ਜ਼ਿਆਦਾ ਹੋਏਗੀ, ਤਾਂ ਉਹ ਪਾਣੀ ਨਾ ਛੱਡਣਾ ਵੀ ਪਹਿਲੇ ਜਿਹੜਾ ਟਾਈਮ ਸੀ ਉਹ ਇੱਕ ਕਾਰਨ ਰਿਹਾ?
ਦੇਖੋ, ਇਹ ਵੀ ਇੱਕ ਕਾਰਨ ਵਿੱਚ ਰਿਹਾ। ਅਗਰ ਚਾਰਜ ਸ਼ੀਟ ਨੂੰ ਮੈਂ ਤੁਹਾਨੂੰ ਕਾਪੀ ਦਿਆਂਗਾ ਤਾਂ ਉਹਦੇ 'ਚ ਬਹੁਤ ਸਾਰੇ ਇਹ ਪੁਆਇੰਟ ਦਿਆਂਗਾ ਤੁਹਾਨੂੰ ਸਾਰਿਆਂ ਨੂੰ, ਕਾਪੀ ਜਿਹੜੀ ਚਾਰਜ ਸ਼ੀਟ ਦੀ ਉਹ ਡਿਸਟਰੀਬਿਊਟ ਵੀ ਕਰ ਦਿਆਂਗਾ। ਉਹਦੇ 'ਚ ਇਹ ਵੀ ਇੱਕ ਚਾਰਜ ਸੀਗਾ ਕਿ ਬਾਰ-ਬਾਰ ਇਹ ਕਿਹਾ ਗਿਆ ਕਿ ਪਾਣੀ ਬਹੁਤ ਪਿੱਛੋਂ ਆਏਗਾ ਤੇ ਇਸ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਛੱਡਦੇ ਰਹੀਏ, ਜਦ ਕਿ ਇੱਥੇ ਆਪਾਂ ਜਿੱਦਾਂ ਦੇ ਵਿੱਚ ਉਹਨੂੰ ਕੰਮ ਕੱਢ ਲਿਆ। ਚਲੋ, ਮੈਂ ਉਸ ਵਿਸ਼ੇ ਤੋਂ ਜ਼ਿਆਦਾ ਨਹੀਂ ਜਾ ਰਿਹਾ, ਉਹਦੇ ਕਈ ਕਾਰਨ ਹੋਰ ਵੀ ਹੋਣਗੇ, ਕਿਉਂਕਿ ਅਸੀਂ ਸਬਜੈਕਟ ਨੂੰ ਕਿਸੇ ਹੋਰ ਪਾਸੇ ਨਹੀਂ ਲਿਜਾਣਾ ਚਾਹੁੰਦੇ। ਸਾਡਾ ਸਬਜੈਕਟ ਅੱਜ ਦੀ ਚਾਰਜ ਸ਼ੀਟ ਦੇ ਉੱਤੇ ਹੈ ਔਰ ਉਹਦੇ 'ਚ ਇਹ ਸੀ ਕਿ ਅਗਰ ਉਹ ਵੀ ਕੁਪ੍ਰਬੰਧਨ 'ਚ ਹੀ ਆਉਂਦਾ, ਜਿਹੜਾ ਮੈਂ ਅਗਰ ਇੱਕ ਲਾਈਨ 'ਚ ਮੈਂ ਕਹਿ ਦਿਆਂ ਕਿ ਕੁਪ੍ਰਬੰਧਨ ਰਿਹਾ ਪੰਜਾਬ ਸਰਕਾਰ ਦਾ, ਕੋਈ ਪ੍ਰਬੰਧ ਸਹੀ ਤਰੀਕੇ ਨਾਲ, ਤੇ ਉਹ ਜਿਹੜਾ ਤੁਹਾਡਾ ਸਵਾਲ ਆ ਉਹਦੇ ਵਿੱਚ ਹੀ ਆਉਂਦਾ।
ਸਰ, ਇਹ ਚਾਰਜ ਸ਼ੀਟ ਲੈ ਕੇ ਤੁਸੀਂ ਕੀ ਪਿੰਡਾਂ ਵਿੱਚ ਵੀ ਜਾਓਗੇ?
ਇੱਕ
ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ?
ਇਹ ਚਾਰਜ ਸ਼ੀਟ ਲੈ ਕੇ ਪਿੰਡਾਂ 'ਚ ਨਹੀਂ ਜਾਣਾ ਹੁੰਦਾ, ਚਾਰਜ ਸ਼ੀਟ ਲੈ ਕੇ ਤੁਹਾਡੇ ਮਾਧਿਅਮ ਦੇ ਨਾਲ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਕਿ ਇਹ ਜਿਹੜਾ ਤੁਹਾਡੇ ਤੋਂ ਜਿਹੜੀ ਸਰਕਾਰ ਬੈਠੀ ਆ, ਜਿਹਦੇ ਇਹ ਡਿਊਟੀ ਬਣਦੀ ਸੀ, ਉਹਨੇ ਡਿਊਟੀ ਨਹੀਂ ਕੀਤੀ। ਇਹ ਜਿਹੜਾ ਸਭ ਤੋਂ ਵਧੀਆ ਮਾਧਿਅਮ ਜੇ ਕੋਈ ਹੈ ਉਹ ਤੁਸੀਂ ਲੋਕ।
ਸਾਂਪਲਾ ਜੀ, ਆਪ ਸਰਕਾਰ ਕਹਿੰਦੀ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਆਪਾਂ ਤਾਂ ਕਿਸਾਨਾਂ ਨੂੰ ਬਹੁਤ ਐਤਕੀ ਇੱਕ ਵੱਡਾ ਕੰਮ ਕਰਤਾ ਕਿਸਾਨਾਂ ਲਈ, ਜੇ ਉਹਨਾਂ ਲਈ ਹੜ੍ਹ ਦੀ ਮਾਰ ਪਈ ਆ ਤਾਂ ਆਪਾਂ ਉਹਨਾਂ ਨੂੰ ਖੁੱਲ੍ਹੀ ਛੂਟ ਦੇ ਦਿੱਤੀ ਹੈ, ਤੁਹਾਡੇ ਖੇਤ ਤੁਹਾਡੀ ਰੇਤ। ਪਰ ਜ਼ਮੀਨੀ ਹਕੀਕਤ ਤੇ ਤਾਂ ਵਿਚਾਰੇ ਰੇਤ ਨਹੀਂ ਚੱਕ ਸਕਦੇ।
ਦੇਖੋ, ਇਹ ਤਾਂ ਜ਼ਮੀਨੀ ਹਕੀਕਤ ਤਾਂ ਜਿੱਥੇ ਮੈਂ ਕੁਪ੍ਰਬੰਧਨ ਦੀ ਗੱਲ ਕਰਦਾ, ਇਹ ਵੀ ਉਹਦੇ 'ਚ ਹੀ ਆ। ਇਹ ਕਹਿਣਾ ਹਾਲੇ ਤੱਕ ਜਿੰਨੀਆਂ ਵੀ ਪੰਜਾਬ ਸਰਕਾਰ ਨੇ ਘੋਸ਼ਣਾਵਾਂ ਹੀ ਕੀਤੀਆਂ ਨਾ ਕਿ ਜਿਹਦੀ ਖੇਤ ਉਹਦਾ ਰੇਤ, ਉਹ ਹਾਲੇ ਤੱਕ ਤਾਂ ਉਹ ਜੇ ਕਰਨਗੇ ਉਹਦੇ ਲਈ ਵੀ ਟਾਈਮ ਦਿੱਤਾ 31 ਦਸੰਬਰ ਤੱਕ ਦਾ। ਜਿਨ੍ਹਾਂ ਦੇ ਕੋਲ ਇੰਨੀ ਰੇਤ ਆ, ਇਹ ਰੇਤ ਨੂੰ ਖਪਾਉਣਾ ਕਿੱਥੇ ਆ ਔਰ ਇਹ ਰੇਤ ਨੂੰ ਸਫਾਈ ਕਿੱਦਾਂ ਕਰਨਗੇ, ਉਹਦੇ 'ਤੇ ਇਹ ਵੀ ਜਲਦਬਾਜ਼ੀ 'ਚ ਲਿਆ ਗਿਆ ਸਟੈਪ ਹੀ ਮੈਂ ਕਹਿ ਸਕਦਾ ਹਾਂ। ਇੰਨਾ ਹੈ ਕਿ ਉਸ ਮੈਨੇਜਮੈਂਟ ਨੂੰ ਪੂਰੀ ਤਰ੍ਹਾਂ ਕਰਨ ਲਈ ਉਹਨਾਂ ਨੂੰ ਸਮਾਂ ਚਾਹੀਦਾ, ਪਰ ਗੱਲ ਤਾਂ ਇਹ ਆ, ਸਾਡਾ ਅੱਜ ਦਾ ਸਵਾਲ ਇਹ ਆ ਕਿ ਜੇ ਸਹੀ ਤਰੀਕੇ ਨਾਲ ਇਹਦਾ ਪ੍ਰਬੰਧਨ ਕੀਤਾ ਜਾਂਦਾ ਤੇ ਅੱਜ ਜਿਹੜੀ ਇਹ ਸਮੱਸਿਆ ਆਂਦੀ ਨਾ।
ਇੱਕ ਲਾਸਟ ਕੁਐਸਚਨ ਲੋਕਲ ਲੈਵਲ ਦਾ। ਇੱਕ ਹਰ ਵਾਰੀ ਜਦੋਂ ਹੜ੍ਹ ਦੀ ਮਾਰ ਪੈਂਦੀ ਆ, ਉਹਦੇ ਵੱਲ ਸਰਕਾਰਾਂ ਕਿਉਂ ਨਹੀਂ ਦੇਖਦੀਆਂ? ਜਿਹੜਾ ਹੁਸ਼ਿਆਰਪੁਰ ਦੇ ਵਿੱਚ ਖਿਲਵਾੜ ਹੁੰਦਾ, 100 ਝੌਂਪੜੀ ਤੋਂ ਸ਼ੁਰੂ ਹੋਈ ਝੌਂਪੜੀ ਅੱਜ 800 ਤੋਂ ਜ਼ਿਆਦਾ ਦੀ ਗਿਣਤੀ 'ਚ ਪਹੁੰਚ ਗਈ ਆ ਚੋਅ ਦੇ ਵਿੱਚ। ਪਰ ਅੱਜ ਤੱਕ ਜਦੋਂ ਵੀ ਇੱਦਾਂ ਦੀ ਆਫਤ ਆਉਂਦੀ, ਘੋਸ਼ਣਾਵਾਂ ਕੀਤੀਆਂ ਜਾਂਦੀਆਂ, ਅਨਾਉਂਸਮੈਂਟ ਕੀਤੀ ਜਾਂਦੀ ਹੈ ਉੱਥੇ, ਪਰ ਕਬਜ਼ੇ ਹਟਾਉਣ ਦੀ ਗੱਲਾਂ ਕੀਤੀਆਂ ਜਾਂਦੀਆਂ, ਪਰ ਉਹ ਤਾਂ ਵਿਚਾਰੇ ਪਾਣੀ ਦੇ ਵਿੱਚ ਵੀ ਉੱਥੇ ਹੀ ਹੁੰਦੇ। ਮੀਟਰ ਲੱਗੇ ਉਹਨਾਂ ਦੇ, ਆਧਾਰ ਕਾਰਡ ਬਣੇ ਉਹਨਾਂ ਦੇ, ਕੁੰਡੀਆਂ ਸਿੱਧੀਆਂ ਪਾਈਆਂ ਉਹਨਾਂ ਨੇ। ਉਹਦੇ ਵੱਲ ਕੀ ਧਿਆਨ ਕਿਉਂ ਨਹੀਂ ਜਾਂਦਾ?
ਮੈਂ ਤੁਹਾਡੀ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ।
ਵੋਟ ਬੈਂਕ ਲਈ ਨਹੀਂ।
ਮੈਂ ਕਹਿਣਾ ਕੀ ਚਾਹੁੰਦਾ, ਮੈਂ ਤੁਹਾਡੀ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਔਰ ਇਹ ਵੀ ਮੈਂ ਕਹਾਂਗਾ, ਇਹ ਵੀ ਕੁਪ੍ਰਬੰਧਨ ਦੇ ਵਿੱਚ ਹੀ ਆ।
ਸਾਂਪਲਾ ਜੀ, ਇੱਕ ਆਪਣਾ 38 ਚੋਅ ਪੈਂਦੇ ਸਰ, 38 ਚੋਅ ਹੈਗੇ, ਜਿੱਦਣ ਤਕਰੀਬਨ ਚੋਅ ਦੇ ਵਿੱਚ ਭੂ ਮਾਫੀਆ ਨੇ ਕਬਜ਼ਾ ਕਰ ਲਿਆ, ਕਹੀਂ ਕਲੋਨੀ ਕੱਟ ਗਈ, ਕਹੀਂ ਬਰਸਾਤੀ ਨਾਲੇ ਦਫਨ ਹੋ ਗਏ। क्या आने ਵਾਲੇ ਟਾਈਮ ਤੇ, ਮੰਨ ਲਓ ਸਾਲ 2 ਸਾਲ ਜਾਂ ਇਨ ਫਿਊਚਰ ਇੱਦਾਂ ਕੋਈ ਘਟਨਾ ਨਾ ਹੋਵੇ, ਬੀਜੇਪੀ ਦਾ ਕਿਆ ਸਟੈਂਡ ਰਹੇਗਾ? ਕਿੱਦਾਂ ਦਾ ਲੜਾਈ ਲੜੇਗੀ, ਕਿੱਦਾਂ ਦੀ ਮੁਹਿੰਮ ਚਲਾਏਗੀ?
ਦੇਖੀਏ, ਜਿਹੜੀ ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀ ਮੈਂ ਜਿੱਥੇ ਇਹਦੇ 'ਚ ਕਿਹਾ ਕਿ ਉੱਥੇ ਵੀ ਜਿਹੜੀ ਤੁਹਾਡੀ ਮਾਈਨਿੰਗ ਜਿਹੜੀ ਹੈ, ਮਾਈਨਿੰਗ ਦਾ ਵੀ ਕੋਈ ਹਿਸਾਬ ਕਿਤਾਬ 'ਚ ਨਹੀਂ ਹੋਇਆ। ਕਈ ਜਗ੍ਹਾ ਦੇ ਉੱਤੇ ਤਾਂ ਮੈਂ ਦਿਖਾ ਦਿਆਂਗਾ, 100-100 ਫੁੱਟ ਡੂੰਘੇ ਖੱਡੇ ਵੀ ਆ ਕਈ ਜਗ੍ਹਾ ਦੇ ਉੱਤੇ ਜਿਹੜੇ ਪਾਇਆ ਸੀ, ਜਿਹੜੇ ਅੱਜ ਜਿਨ੍ਹਾਂ ਕਰਕੇ ਪਾਣੀ ਦਾ ਰੁਖ ਵੀ ਚੇਂਜ ਹੋਇਆ, ਇਹ ਵੀ ਵਿੱਚ ਆਏ ਆ। ਜਿੱਥੇ ਤੱਕ ਤੁਹਾਡਾ ਸਵਾਲ ਆਇਆ ਕਿ ਬੀਜੇਪੀ ਕੀ ਕਰੇਗੀ, ਬੀਜੇਪੀ ਆਪਣਾ ਕਰਤੱਵ ਸਮੇਂ-ਸਮੇਂ ਤੇ ਨਿਭਾ ਰਹੀ ਹੈ, ਨਿਭਾਏਗੀ ਔਰ ਆਪਣਾ ਜਿੱਥੇ ਤੱਕ ਵੀ ਹੋਏਗਾ ਉਹ ਜਨਤਾ ਦੇ ਹਿੱਤਾਂ ਦੇ ਲਈ ਖੜੇ ਵੀ ਹੋਵਾਂਗੇ। ਉਹਦੇ ਲਈ ਕਈ ਰੂਪ ਹੋ ਸਕਦੇ ਆ, ਧਰਨਾ ਪ੍ਰਦਰਸ਼ਨ ਵੀ ਹੋ ਸਕਦੇ ਨੇ ਔਰ ਰੈਲੀਆਂ ਵੀ ਹੋ ਸਕਦੇ ਨੇ ਔਰ ਲੋਕਾਂ ਨੂੰ ਸਿੱਧੀ ਗੱਲ, ਇਹਦੇ ਲਈ ਲੋਕਾਂ ਨੂੰ ਅਵੇਅਰ ਕਰਨਾ ਮੁੱਖ ਰੂਪ ਦੇ ਵਿੱਚ ਸਾਡਾ ਜਿਹੜਾ ਰੂਪ ਰਹੇਗਾ। ਉਹ ਅਵੇਅਰ ਕਰਨ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ।
ਠੀਕ ਹੈ, thank you.